ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਐਸੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਜਾਣਕਾਰੀ ਨੂੰ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਭਾਵ ਕਿ ਜੋ ਕੰਮ ਆਪਾਂ ਦੱਸਣ ਜਾ ਰਹੇ ਹਾਂ ਜੇ ਕਰਨੇ ਸ਼ੁਰੂ ਕਰ ਦਿੱਤੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਸਾਡੀ ਜ਼ਿੰਦਗੀ ਦੀਆਂ ਪਤਾ ਨਹੀਂ ਕਿੰਨੀਆਂ ਚਿੰਤਾਵਾਂ, ਪਰੇਸ਼ਾਨੀਆਂ ਤੋਂ ਅਸੀਂ ਮੁਕਤ ਹੋ ਜਾਵਾਂਗੇ। ਜੋ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਸਾਡੇ ਨਾਲ ਤਾਂ ਕੁਝ ਵੀ ਠੀਕ ਨਹੀਂ ਹੁੰਦਾ, ਹਰ ਵੇਲੇ ਪਰੇਸ਼ਾਨ ਰਹਿੰਦੇ ਆ, ਜਾਂ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਆ ਤਾਂ ਦੁਖੀ ਰਹਿੰਦੇ ਆ ਵੀ ਸਾਡੇ ਕੋਲ ਇਹ ਚੀਜ਼ ਕਿਉਂ ਨਹੀਂ ਆ। ਜੋ ਵੀ ਪਰੇਸ਼ਾਨੀ ਚਿੰਤਾ ਹੋਵੇ, ਸਭ ਤੋਂ ਮੁਕਤ ਹੋ ਜਾਵੋਗੇ। ਤੁਹਾਨੂੰ ਤੁਹਾਡੀਆਂ ਪਰੇਸ਼ਾਨੀਆਂ ਚਿੰਤਾਵਾਂ ਦੇ ਹੱਲ ਮਿਲ ਜਾਣਗੇ। ਇਹ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਮੈਂ ਕਹਿ ਰਹੀ ਹਾਂ। ਤਾਂ ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਜੋ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਦੁਖੀ ਪਰੇਸ਼ਾਨ ਰਹਿੰਦੇ ਆ, ਜੋ ਕਹਿੰਦੇ ਆ ਵੀ ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ, ਹਰ ਵੇਲੇ ਢਹਿੰਦੀ ਕਲਾ ਦੇ ਵਿੱਚ, ਹਰ ਵੇਲੇ ਚਿੰਤਾ ਦੇ ਵਿੱਚ, ਟੈਨਸ਼ਨ ਦੇ ਵਿੱਚ ਰਹਿੰਦੇ ਨੇ। ਤਾਂ ਦੇਖਣਾ ਇਹ ਨੁਕਤੇ ਤੁਹਾਡੀਆਂ ਸਾਰੀਆਂ ਚਿੰਤਾਵਾਂ ਨੂੰ ਖਤਮ ਕਰ ਦੇਣਗੇ। ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਨੁਕਤਾ, ਜੇਕਰ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਕੋਈ ਚਿੰਤਾ ਤੁਹਾਨੂੰ ਵੱਢ ਵੱਢ ਖਾ ਰਹੀ ਆ, ਜਾਂ ਕੋਈ ਬੋਝ ਤੁਹਾਡੇ ਦਿਮਾਗ ਦੇ ਉੱਤੇ ਐਸਾ ਹੈ ਜਿਹਦਾ ਜ਼ਿਕਰ ਤੁਸੀਂ ਕਿਸੇ ਦੇ ਨਾਲ ਨਹੀਂ ਕਰ ਸਕਦੇ, ਪਰ ਤੁਸੀਂ ਬਹੁਤ ਪਰੇਸ਼ਾਨ ਹੋ ਗਏ ਹੋ, ਤਾਂ ਤੁਸੀਂ ਇੱਕ ਕੰਮ ਕਰਨਾ ਹੈ, ਇੱਕ ਕਾਪੀ ਇੱਕ ਪੈਨ ਲੈ ਲਓ। ਬਸ ਉਹ ਕਾਪੀ ਦੇ ਉੱਤੇ ਆਪਣੇ ਪੈਨ ਨਾਲ, ਪੈਨਸਲ ਦੇ ਨਾਲ ਵਾਹਿਗੁਰੂ ਵਾਹਿਗੁਰੂ ਲਿਖਣਾ ਸ਼ੁਰੂ ਕਰ ਦਿਓ। ਮੁਸਕਰਾਉਂਦੇ ਹੋਏ ਵਾਹਿਗੁਰੂ ਜੀ ਲਿਖੋ, ਬੋਲ ਬੋਲ ਕੇ ਵਾਹਿਗੁਰੂ ਜੀ ਲਿਖੋ। ਤੁਸੀਂ ਯਕੀਨ ਨਹੀਂ ਕਰੋਗੇ, ਜਦੋਂ ਤੁਸੀਂ ਬੋਲ ਬੋਲ ਕੇ ਮੁਸਕਰਾ ਕੇ ਵਾਹਿਗੁਰੂ ਜੀ ਲਿਖਣਾ ਸ਼ੁਰੂ ਕਰ ਦੋਗੇ ਤਾਂ ਇਹ ਵਾਹਿਗੁਰੂ ਲਿਖੇ ਦੀ ਤਾਕਤ ਤੁਹਾਨੂੰ ਪਤਾ ਲੱਗੇਗੀ। ਤੁਹਾਡੀ ਸਾਰੀ ਚਿੰਤਾ, ਪਰੇਸ਼ਾਨੀ, ਤੁਹਾਡੇ ਮਨ ਦਾ ਬੋਝ ਕਿੱਥੇ ਚਲਾ ਗਿਆ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਇਹ ਤੁਸੀਂ ਭਾਵੇਂ ਅੱਜ ਹੀ ਅਜਮਾ ਕੇ ਦੇਖ ਲਓ। ਬਸ ਕਾਪੀ ਤੇ, ਕੋਰੇ ਕਾਗਜ਼ ਤੇ ਵਾਹਿਗੁਰੂ ਵਾਹਿਗੁਰੂ ਲਿਖਣਾ ਸ਼ੁਰੂ ਕਰ ਦਿਓ। ਜਾਂ ਫਿਰ ਨਾ ਜੇ ਤੁਹਾਡੇ ਕੋਲ ਕਾਪੀ ਪੈਨ ਨਹੀਂ ਆ ਤਾਂ ਤੁਸੀਂ ਇੱਦਾਂ ਆਪਾਂ ਜਿੱਦਾਂ ਉਂਗਲ ਦੇ ਨਾਲ ਹਵਾ ਦੇ ਵਿੱਚ ਹੀ ਬੋਲੀ ਜਾਓ ਨਾਲ ਵਾਹਿਗੁਰੂ, ਜਿੱਦਾਂ ਆਪਾਂ ਲਿਖ ਰਹੇ ਹਾਂ ਅਤੇ ਨਾਲ ਨਾਲ ਬੋਲ ਰਹੇ ਹਾਂ, ਬਹੁਤ ਫਰਕ ਪਵੇਗਾ। ਤੁਸੀਂ ਹੁਣੇ ਕਰਕੇ ਦੇਖਿਓ ਜੀ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਆ ਕੋਈ ਪਰੇਸ਼ਾਨੀ ਚਿੰਤਾ ਨਹੀਂ ਆ, ਤਾਂ ਵੀ ਇਹ ਅਭਿਆਸ ਕਰਕੇ ਦੇਖਿਓ, ਚਿੰਤਾ ਮੁਕਤ ਹੋ ਜਾਵੋਗੇ, ਬਹੁਤ ਕਿਰਪਾ ਹੁੰਦੀ ਆ। ਅਤੇ ਦੂਸਰੀ ਗੱਲ ਕਿ ਜੇਕਰ ਤੁਹਾਨੂੰ ਇੰਜ ਲੱਗ ਰਿਹਾ ਹੈ ਕਿ ਜਿਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਘਾਟ ਆ, ਕੋਈ ਚੀਜ਼ ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਤੁਹਾਨੂੰ ਉਹ ਅਜੇ ਤੱਕ ਮਿਲੀ ਨਹੀਂ, ਤੁਹਾਡੇ ਮਨ ਦੀ ਇੱਛਾ ਪੂਰੀ ਨਹੀਂ ਹੋਈ, ਤੁਸੀਂ ਬੜੇ ਦੁਖੀ ਹੋ ਗਏ ਕਿ ਮੈਂ ਤਾਂ ਵਾਹਿਗੁਰੂ ਜੀ ਦੇ ਅੱਗੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਵਾਹਿਗੁਰੂ ਜੀ ਨੇ ਮੇਰੀ ਇਹ ਇੱਛਾ ਪੂਰੀ ਕਿਉਂ ਨਹੀਂ ਕੀਤੀ? ਤਾਂ ਤੁਸੀਂ ਉਸੇ ਵੇਲੇ ਵਾਹਿਗੁਰੂ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਨਾ ਸ਼ੁਰੂ ਕਰ ਦੇਣਾ। ਇਹ ਵੀ ਤੁਸੀਂ ਭਾਵੇਂ ਕਾਪੀ ਦੇ ਉੱਤੇ ਪੈਨ ਦੇ ਨਾਲ, ਪੈਨਸਲ ਦੇ ਨਾਲ ਲਿਖਣਾ ਸ਼ੁਰੂ ਕਰ ਦਿਓ, ਤੁਹਾਡਾ ਦੁੱਖ, ਤੁਹਾਡੀ ਨਿਰਾਸ਼ਾ ਬਹੁਤ ਛੋਟੀ ਹੋ ਜਾਵੇਗੀ। ਤੁਹਾਡੇ ਮੁਖ ਚੋਂ ਆਪਣੇ ਆਪ ਹੀ ਵਾਹਿਗੁਰੂ ਜੀ ਦੇ ਲਈ ਸ਼ੁਕਰਾਨਾ ਨਿਕਲੇਗਾ ਵੀ ਵਾਹਿਗੁਰੂ ਜੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਕਈ ਵਾਰ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਹੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਪਰ ਸੰਗਤ ਜੀ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਗੁਰੂ ਚਰਨਾਂ ਤੋਂ ਦੂਰ ਲੈ ਕੇ ਜਾਂਦੇ ਆ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਨੇੜੇ ਹੁੰਦੇ ਹਾਂ। ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਇੰਜ ਲੱਗਦਾ ਵੀ ਜਿਵੇਂ ਸਾਰੀ ਕੁਦਰਤ ਕਾਇਨਾਤ ਸਾਡੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਤੇ ਲੱਗ ਗਈ ਹੋਵੇ। ਫਿਰ ਜੋ ਚਾਹੋਗੇ ਨਾ ਮਿਲੇਗਾ, ਬਸ ਇੱਕ ਵਾਰ ਸ਼ੁਕਰਾਨਾ ਕਰਨਾ ਸਿੱਖ ਲਓ। ਹਰ ਚੀਜ਼ ਦੇ ਲਈ ਸ਼ੁਕਰਾਨਾ। ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਜ਼ਿੰਦਗੀ ਚੋਂ ਬਾਹਰ ਕੱਢਣਾ ਹੈ। ਇਹ ਕਿਸੇ ਨਾਲ ਵੀ ਨਹੀਂ ਕਰਨੀਆਂ ਚਾਹੀਦੀਆਂ, ਨਾ ਵਾਹਿਗੁਰੂ ਜੀ ਦੇ ਨਾਲ, ਨਾ ਹੀ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ, ਨਾ ਹੀ ਕਿਸੇ ਦੋਸਤ ਮਿੱਤਰ ਦੇ ਨਾਲ। ਭਾਵ ਕਿ ਇਹ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਜਿਨ੍ਹਾਂ ਦੇ ਨਾਲ ਵੀ ਤੁਹਾਡਾ ਮਿਲਣ ਵਰਤਨ ਆ, ਕਿਸੇ ਦੇ ਨਾਲ ਵੀ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਾ ਕਰੋ। ਜੇ ਕਿਸੇ ਨੇ ਤੁਹਾਡੇ ਲਈ ਕੁਝ ਕੀਤਾ ਹੈ, ਉਹਦਾ ਧੰਨਵਾਦ, ਉਹਦਾ ਸ਼ੁਕਰਾਨਾ ਜ਼ਰੂਰ ਕਰੋ, ਪਰ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਜ਼ਿੰਦਗੀ ਦੇ ਵਿੱਚੋਂ ਕੱਢ ਦੇਣਾ ਹੈ। ਫਿਰ ਦੇਖਿਓ ਜ਼ਿੰਦਗੀ ਬਹੁਤ ਸੋਹਣੀ ਬਣ ਜਾਵੇਗੀ। ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਅੰਦਰੋਂ ਅੰਦਰ ਹੀ ਕਮਜ਼ੋਰ ਕਰਦੇ ਨੇ ਅਤੇ ਸ਼ੁਕਰਾਨਾ ਸਾਨੂੰ ਰੱਜੀ ਹੋਈ ਰੂਹ ਬਣਾਉਂਦਾ ਹੈ। ਅਤੇ ਜਦੋਂ ਤੁਸੀਂ ਇਸ ਤਰ੍ਹਾਂ ਕਾਪੀ ਤੇ ਪੈਨ ਦੇ ਨਾਲ ਲਿਖੋਗੇ ਨਾ, ਇਹ ਲਿਖੇ ਹੋਏ ਦੀ ਵਾਈਬ੍ਰੇਸ਼ਨ ਦੇਖਿਓ, ਵਾਹਿਗੁਰੂ ਵਾਹਿਗੁਰੂ ਲਿਖ ਕੇ ਦੇਖੋ, ਵਾਹਿਗੁਰੂ ਜੀ ਦਾ ਸ਼ੁਕਰਾਨਾ ਲਿਖ ਕੇ ਦੇਖੋ, ਤੁਸੀਂ ਖੁਦ ਕਹੋਗੇ ਵੀ ਇੰਨਾ ਅਸਰਦਾਰ ਨੁਕਤਾ, ਇੱਕ ਮਿੰਟ ਦੇ ਵਿੱਚ ਸਾਰੀਆਂ ਚਿੰਤਾਵਾਂ ਪਰੇਸ਼ਾਨੀਆਂ ਦੂਰ ਹੋ ਗਈਆਂ, ਮਨ ਇੱਕਦਮ ਖੁਸ਼ੀ ਵਿੱਚ ਖੇੜੇ ਵਿੱਚ ਆ ਜਾਵੇਗਾ। ਉਸ ਤੋਂ ਬਾਅਦ ਜੇਕਰ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਕਿਸੇ ਨੇ ਕੁਝ ਮਾੜਾ ਕਰ ਦਿੱਤਾ ਜਾਂ ਮਾੜਾ ਬੋਲ ਦਿੱਤਾ, ਤਾਂ ਤੁਸੀਂ ਉਹਨੂੰ ਪਲਟ ਕੇ ਉਹਦੇ ਵਾਂਗ ਹੀ ਜਵਾਬ ਨਹੀਂ ਦੇਣਾ, ਉਹਦਾ ਭਲਾ ਮੰਗਣਾ ਹੈ। ਜੇ ਕਿਸੇ ਨੇ ਚੰਗਾ ਕੀਤਾ ਫਿਰ ਤਾਂ ਆਪਾਂ ਭਲਾ ਮੰਗਦੇ ਹੀ ਹਾਂ ਵੀ ਚਲੋ ਇਹਦਾ ਵੀ ਭਲਾ ਹੋਵੇ, ਬੁਰੇ ਦਾ ਵੀ ਭਲਾ ਮੰਗਣਾ ਹੈ। ਅਤੇ ਜਿਹੜਾ ਬੰਦਾ ਤੁਹਾਡੇ ਨਾਲ ਮਾੜਾ ਬੋਲ ਰਿਹਾ ਹੈ ਜਾਂ ਮਾੜਾ ਕਰ ਰਿਹਾ ਹੈ ਨਾ, ਉਹਦੇ ਲਈ ਇੱਕ ਅਰਦਾਸ ਬੇਨਤੀ ਵਾਹਿਗੁਰੂ ਜੀ ਦੇ ਅੱਗੇ ਜ਼ਰੂਰ ਕਰਨੀ ਚਾਹੀਦੀ ਆ ਕਿ ਵਾਹਿਗੁਰੂ ਜੀ, ਇਹਨੂੰ ਐਸੀ ਬੁੱਧ, ਮੱਤ, ਅਕਲ ਬਖਸ਼ੋ ਤਾਂ ਜੋ ਇਹ ਹੋਰ ਕਿਸੇ ਦੇ ਨਾਲ ਮਾੜਾ ਨਾ ਕਰੇ। ਇਹ ਅਰਦਾਸ ਬੇਨਤੀ ਜ਼ਰੂਰ ਕਰੋ, ਪਰ ਆਪ ਉਹਨੂੰ ਕਦੇ ਵੀ ਮਾੜੇ ਵਚਨ ਨਾ ਕਹੋ। ਜਿਹੜਾ ਉਹਨੇ ਮਾੜਾ ਕਿਹਾ ਹੈ, ਉਹ ਮਹਾਰਾਜ ਦਾ ਸ਼ੁਕਰਾਨਾ ਕਰਕੇ ਝੋਲੀ ਦੇ ਵਿੱਚ ਪਵਾ ਲਓ ਵੀ ਇਹ ਮੇਰਾ ਹੀ ਕੋਈ ਦਿੱਤਾ ਹੋਇਆ ਵਾਪਸ ਆਇਆ ਹੋਵੇਗਾ। ਉਹਦੇ ਲਈ ਮਨ ਦੇ ਉੱਤੇ ਕੋਈ ਚਿੰਤਾ, ਬੋਝ, ਪਰੇਸ਼ਾਨੀ ਜਾਂ ਬਦਲੇ ਵਾਲੀ ਭਾਵਨਾ ਨਹੀਂ ਰੱਖਣੀ। ਉਸ ਤੋਂ ਬਾਅਦ ਇਹ ਪੰਜਵਾਂ ਨੁਕਤਾ, ਇਹ ਨੁਕਤੇ ਨੂੰ ਤਾਂ ਨੋਟ ਕਰ ਲਓ। ਇਹਦੇ ਨਾਲ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਨਹੀਂ ਬਲਕਿ ਤੁਹਾਡੇ ਪੂਰੇ ਪਰਿਵਾਰ ਦੇ ਵਿੱਚ ਬਹੁਤ ਬਦਲਾਅ ਆਉਣਗੇ। ਸੰਗਤ ਜੀ, ਇਹ ਜੋ ਭੋਜਨ ਪ੍ਰਸ਼ਾਦਾ ਹੈ, ਰੋਟੀ ਹੈ, ਇਹ ਸਿਰਫ ਸਾਡੇ ਤਨ ਨੂੰ ਹੀ ਊਰਜਾ, ਐਨਰਜੀ ਨਹੀਂ ਦਿੰਦੀ, ਬਲਕਿ ਇਹ ਭੋਜਨ ਪ੍ਰਸ਼ਾਦੇ ਤੋਂ ਸਾਡੇ ਮਨ ਨੂੰ ਵੀ ਤਾਕਤ ਮਿਲਦੀ ਆ। ਇਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਜਾਵੇ ਅਤੇ ਖਾਣ ਵੇਲੇ ਵੀ ਸ਼ੁਕਰਾਨਾ ਕੀਤਾ ਜਾਵੇ, ਤਾਂ ਤੁਸੀਂ ਉਹ ਭੋਜਨ ਪ੍ਰਸ਼ਾਦੇ ਦਾ ਸਵਾਦ, ਊਰਜਾ, ਐਨਰਜੀ, ਤਾਕਤ ਚੈੱਕ ਕਰ ਲਿਓ ਜੀ, ਬਹੁਤ ਗੁਣਾ ਵੱਧ ਜਾਵੇਗੀ। ਕਦੇ ਵੀ ਟੀਵੀ ਦੇਖਦਿਆਂ ਹੋਇਆਂ, ਕਦੇ ਵੀ ਮੋਬਾਈਲ ਚਲਾਉਂਦਿਆਂ ਹੋਇਆਂ ਜਾਂ ਗੱਲਾਂ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਨਹੀਂ ਖਾਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਭੋਜਨ ਪ੍ਰਸ਼ਾਦਾ ਛਕਦੇ ਹਾਂ ਤਾਂ ਫਿਰ ਅਸੀਂ ਭਾਵੇਂ ਜਿੰਨਾ ਮਰਜ਼ੀ ਪੌਸ਼ਟਿਕ ਖਾ ਰਹੇ ਹੋਈਏ, ਜਿੰਨੀ ਮਰਜ਼ੀ ਕੋਈ ਤਾਕਤ ਵਾਲੀ ਚੀਜ਼ ਖਾ ਰਹੇ ਹੋਈਏ, ਉਹ ਚੀਜ਼ ਤੋਂ ਸਾਨੂੰ ਤਾਕਤ ਨਹੀਂ ਮਿਲਣੀ। ਉਹ ਸਿਰਫ ਸਾਡੇ ਪੇਟ ਦੀ ਭੁੱਖ ਨੂੰ ਹੀ ਮਿਟਾਵੇਗੀ, ਪਰ ਉਹਦੀ ਊਰਜਾ, ਐਨਰਜੀ ਅਸੀਂ ਪ੍ਰਾਪਤ ਨਹੀਂ ਕਰ ਪਾਵਾਂਗੇ। ਭੋਜਨ ਨੂੰ ਹਮੇਸ਼ਾ ਬਹੁਤ ਚਿੱਥ ਕੇ ਖਾਣਾ ਚਾਹੀਦਾ ਹੈ ਅਤੇ ਭੋਜਨ ਪ੍ਰਸ਼ਾਦਾ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜੇ ਹੋ ਸਕੇ ਤਾਂ ਜਿਵੇਂ ਜਿਵੇਂ ਆਪਾਂ ਭੋਜਨ ਨੂੰ ਚਬਾਉਂਦੇ ਹਾਂ, ਸਾਡਾ ਮੂੰਹ ਹਿੱਲਦਾ ਹੈ, ਜਬਾੜੇ ਹਿੱਲਦੇ ਆ, ਜਿਵੇਂ ਜਿਵੇਂ ਰੋਟੀ ਨੂੰ ਚਿੱਥੀਏ ਨਾਲ ਨਾਲ ਵਾਹਿਗੁਰੂ ਵਾਹਿਗੁਰੂ, ਇਹ ਸਾਡਾ ਦੁੱਗਣਾ ਫਾਇਦਾ ਹੋਵੇਗਾ। ਇਹ ਸਾਸ ਗਰਾਸ ਦੀ ਭਗਤੀ ਹੋਈ, ਇੱਕ ਤਾਂ ਸਵਾਸ ਸਵਾਸ ਭਗਤੀ, ਇਹ ਸਵਾਸ ਗਰਾਸ ਦੀ ਭਗਤੀ ਹੋ ਜਾਵੇਗੀ। ਜੋ ਖਾ ਰਹੇ ਆ ਉਹਦੇ ਨਾਲ ਵਾਹਿਗੁਰੂ ਵੀ ਅੰਦਰ ਜਾ ਰਿਹਾ ਹੈ, ਤਾਂ ਤੁਸੀਂ ਹੈਰਾਨ ਹੋ ਜਾਓਗੇ ਇਹ ਫਾਇਦੇ ਦੇਖ ਕੇ। ਉਸ ਤੋਂ ਬਾਅਦ ਜੋ ਆਪਾਂ ਹਰ ਰੋਜ਼ ਆਪ ਜੀ ਦੇ ਅੱਗੇ ਬੇਨਤੀਆਂ ਕਰਦੇ ਹਾਂ ਕਿ ਜੇਕਰ ਤੁਸੀਂ ਸਵੇਰੇ ਲੇਟ ਉੱਠਦੇ ਹੋ, ਸੂਰਜ ਚੜ੍ਹਨ ਤੋਂ ਬਾਅਦ ਉੱਠਦੇ ਹੋ, ਤਾਂ ਕਿਰਪਾ ਕਰਕੇ ਇੱਕ ਵਾਰ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਦੇਖੋ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਦੇਖੋ ਅਤੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਕੇ ਦੇਖੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ ਤੁਹਾਡੀ ਜ਼ਿੰਦਗੀ ਦੇ ਵਿੱਚ, ਖੁਸ਼ੀਆਂ, ਖੇੜੇ, ਬਰਕਤਾਂ ਆਪ ਚੱਲ ਕੇ ਆਉਣਗੀਆਂ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਹਰ ਕੰਮ ਦੇ ਵਿੱਚ ਵਰਤਦੇ ਆ। ਤਾਂ ਗੁਰੂ ਸਾਹਿਬ ਜੀ ਦੀਆਂ ਬਰਕਤਾਂ, ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਅੰਮ੍ਰਿਤ ਵੇਲੇ ਦਾ ਨੇਮ ਬਹੁਤ ਜ਼ਰੂਰੀ ਆ।
ਅੰਮ੍ਰਿਤ ਵੇਲੇ ਉੱਠੋ, ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਵਾਹਿਗੁਰੂ ਜੀ ਦਾ ਨਾਮ ਜਪੋ ਅਤੇ ਜੇ ਹੋ ਸਕੇ ਤਾਂ ਇੱਕ ਪਾਠ ਜਪਜੀ ਸਾਹਿਬ ਜੀ ਦਾ ਜ਼ਰੂਰ ਕਰੋ। ਫਿਰ ਉਸ ਤੋਂ ਬਾਅਦ ਆਪਣੇ ਕੰਮ ਧੰਦੇ ਕਰਨੇ। ਕੰਮ ਧੰਦੇ ਕਰਦਿਆਂ ਹੋਇਆਂ ਵੀ ਜੇਕਰ ਨਾਲ ਨਾਲ ਵਾਹਿਗੁਰੂ ਜੀ ਕਹੀਏ ਤਾਂ ਉਹ ਕੰਮ ਕਰਨੇ ਵੀ ਆਸਾਨ ਹੋ ਜਾਣਗੇ, ਕੰਮਾਂ ਦੇ ਵਿੱਚ ਬਰਕਤ ਵੀ ਪਵੇਗੀ। ਤੇ ਜੋ ਵੀ ਤੁਹਾਡਾ ਕੰਮ ਧੰਦਾ ਕਾਰੋਬਾਰ ਆ, ਜੇ ਤੁਸੀਂ ਉਹਦੇ ਵਿੱਚ ਬਰਕਤ ਚਾਹੁੰਦੇ ਹੋ, ਵਾਧਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਉਹ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਜਿਹਦੀ ਕਮਾਈ ਦੇ ਨਾਲ ਮੇਰਾ ਤੇ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ। ਉਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹੋ ਸਕੇ 13 ਵਾਰ ਮੂਲ ਮੰਤਰ ਜੀ ਦਾ ਜਾਪ। ਬਲਕਿ ਮਹਾਂਪੁਰਖ ਜੀ ਤੇ ਕਹਿੰਦੇ ਹੁੰਦੇ ਨੇ ਵੀ ਆਪਣੀ ਦੁਕਾਨ, ਦਫ਼ਤਰ ਜਾਂ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਜੇ ਹੋ ਸਕੇ ਤਾਂ ਇੱਕ ਜਪਜੀ ਸਾਹਿਬ ਜੀ ਦਾ ਪਾਠ, ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਕੰਮ ਦੀ ਸ਼ੁਰੂਆਤ ਕਰਨੀ ਚਾਹੀਦੀ ਆ। ਪਰ ਅੱਜ ਕੱਲ੍ਹ ਸਾਡੇ ਮਨ ਦੇ ਵਿੱਚ ਤਾਂ ਕਾਹਲਾਪਣ ਹੀ ਬਹੁਤ ਆ, ਅਸੀਂ ਇਹ 1.5 ਘੰਟੇ ਦਾ ਸਮਾਂ ਕਿੱਥੋਂ ਕੱਢ ਲਵਾਂਗੇ? ਤਾਂ ਜਿਹੜੇ ਕੱਢ ਸਕਦੇ ਨੇ ਉਹ ਇਹ ਸਮਾਂ ਕੱਢੋ, ਜਾਂ ਆਪਣੀ ਦਫ਼ਤਰ ਦੁਕਾਨ ਦੇ ਵਿੱਚ ਮੋਬਾਈਲ ਦੇ ਉੱਪਰ ਇਹ ਪਾਠ ਲਗਾ ਲਓ ਅਤੇ ਮੁਖ ਚੋਂ ਘੱਟੋ ਘੱਟ 13 ਕੁ ਵਾਰ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰੋ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਫਿਰ ਕੰਮ ਨੂੰ ਸ਼ੁਰੂ ਕਰਨਾ, ਫਿਰ ਦੇਖਿਓ ਕੰਮਾਂ ਕਾਰਾਂ ਵਿੱਚ ਬਰਕਤ ਪੈਂਦੀ। ਅਤੇ ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਆ, ਕਿਉਂਕਿ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤ ਆ। ਬੇਈਮਾਨੀ ਦਾ ਪੈਸਾ ਸਾਨੂੰ ਕੁਝ ਕੁ ਦਿਨ ਖੁਸ਼ੀ ਦੇ ਸਕਦਾ ਏ, ਪਰ ਬੇਈਮਾਨੀ ਦੇ ਪੈਸੇ ਦੇ ਨਾਲ ਅਸੀਂ ਕਦੇ ਵੀ ਸੁਖੀ ਨਹੀਂ ਹੋ ਸਕਦੇ। ਜਿਹੜੇ ਕੁਝ ਸਮਾਂ ਅਸੀਂ ਖੁਸ਼ ਹੋਏ ਸੀ, ਉਹ ਵੀ ਫਿਰ ਵੱਡੇ ਵੱਡੇ ਦੁੱਖ ਬਣ ਕੇ ਸਾਡੇ ਵਿੱਚੋਂ ਨਿਕਲੇਗਾ। ਇਸ ਕਰਕੇ ਥੋੜ੍ਹਾ ਖਾ ਲਓ, ਪਰ ਹੱਕ ਸੱਚ ਦੀ ਕਿਰਤ ਕਮਾਈ ਖਾਓ, ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ, ਮਿਹਨਤ ਕਰਦੇ ਜਾਓ। ਮਿਹਨਤੀ ਬੰਦੇ ਦੀ ਬਾਂਹ ਹਮੇਸ਼ਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੁੰਦੀ ਆ। ਮਿਹਨਤ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਦਿਨ ਰੰਗ ਭਾਗ ਜ਼ਰੂਰ ਲਾਉਂਦੇ ਆ। ਜਦੋਂ ਵਾਹਿਗੁਰੂ ਜੀ ਦੀ ਮਿਹਰ ਕਿਰਪਾ ਹੋ ਗਈ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।